ਤੁਹਾਡਾ ਮਤਲਬ ਇਹ ਹੈ ਕਿ ਸਦਾ ਭਗਵਾਨ ਸਿਮਾ ਨੂੰ ਨਹੀਂ ਤੁਹਾਨੂੰ ਪਤਾ ਹੀ ਹੈ ਅਸੀਂ ਸਾਡੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡਾ ਕੋਈ ਸ਼ਹੀਦ ਬਾਦਰ ਦੇ ਉੱਤੇ ਹੁੰਦਾ ਉਹ ਨਾ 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 ਮੰਗੋ ਗਾ ਪਰਪੇ ਚੱਲਣਾ ਦਾ ਤਾਂ ਪਤਾ ਹੀ ਉਹ ਬਹੁਤ ਔਖਾ ਸੀ ਬਹੁਤ ਔਖਾ ਸਾਰੇ ਮੁੰਡੇ ਵੀ ਨਹੀਂ ਕਰ ਦੋ ਸਿਰਫ ਉਹ ਵਾਉ ਇਹਨਾਂ ਨੰਬਰ ਤਲੇਰ ਉਹਦੀ ਫਾਂ ਮੜੇਗਾ ਤੇ ਤਲੇਰ ਨਹੀਂ ਨਹੀਂ ਮੜੇਗਾ ਕਿਉਂ ਤੱਕੜੇ ਤੁਸੀਂ ਨਹਿਤ ਕਰਦੇ ਫਿਰ ਅਸਾਂ ਨਵੇਂ ਦੀ ਮਹਿਤ ਕਰਦੇ ਐਸ ਵੇਲੇ ਉਹਦਾ ਸਭਾ ਹਲਕਾ ਦਾ ਜਾ ਸਾਸਿ ਦੇ ਪਿੰਡ ਡੱਗ ਉਥੇ ਪਿੰਡ ਤੇ ਬੜਾ ਮਸ਼ਹੂਰ ਪਿੰਡਾ ਉਥੇ ਖੜੇ ਆ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਸਾਡਾ ਇੱਕ ਬਹੁਤ ਹੀ ਦਾ ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ 23 ਸਾਲ ਉਮਰ ਦਾ ਸ਼ਮਸ਼ੇਰ ਸਿੰਘ ਜਿਹੜਾ 2 ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸਖਿਆ ਕਰਦਾ ਤੇ ਮੈਂ ਅੱਜ ਪ੍ਰਵਾਦ ਦੇ ਨਾਲ ਸਦਾਤ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਨੇ ਉੰਨੇ ਸਾਰੀ ਡਿਊਟੀ ਲਈ ਮੇਰੇ ਤੇ ਬਲਦੇਵ ਉਹਨਾਂ ਦੀ ਕਿ ਪਰਵਾਦ ਨੂੰ ਮਿਲ ਕੇ ਆਇਆ ਜਾਵੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਭਰਤੀ ਹੋਏ ਬਹੁਤ ਸਾਰੀਆਂ ਰੋਹ ਜੀ ਦੂਜੇ ਚੌਥੇ ਦਿਨ ਇਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ ਸਿੱਖਾਂ ਦੀ ਹੋ ਜਾਂਦੀ ਹੈ ਸੋ ਪਰਵਾਦ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਆ ਇਹਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਤਪੜੀ ਸ਼ਹਾਦਤ ਜਿਹੜੀ ਦਿੱਤੀ ਹੈ ਬਾਰਡਰ ਦੇ ਕੰਢੇ ਦੇ ਉੱਤੇ ਜਿੱਥੇ ਬੰਦਾ ਅੱਜ ਜਿੰਨੀ ਠੰਡਿਆ ਜਿੰਨੀ ਧੁੰਦਿਆ ਬਾਅਦ ਉੱਥੇ ਮੈਦਕਲ 0 ਜੀਰੋ ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਟੈਂਪਰੇਚਰ ਇੰਨੀ ਠੰਡ ਹੁੰਦੀ ਹੈ ਕਿ ਬੰਦਾ ਪੜੇ ਤੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇਨ੍ਹਾਂ ਥਾਵਾਂ ਤੇ ਜਾ ਕੇ ਦੇਸ਼ ਦੀ ਸਖਿਆ ਕਰਦੇ ਆ ਸੋ ਆਪਾਂ ਜੋ ਵੀ ਪ੍ਰਵਾਦ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ ਪਿੰਡ ਦੇ ਵਿੱਚ ਗੇਟ ਵੀ ਬਣਾਵਾਂਗੇ ਖੋਦ ਵੀ ਜਿਹੜੀ ਪਿੰਡ ਨੂੰ ਕੋ ਲੋੜ ਹੋਈ ਅਪਾ ਚੁੱਪ ਚਾਹੀਦੀ ਨਾ ਦੇ ਬਣਾਵਾਂਗੇ ਪਰ ਪਰਵਾਦ ਨੂੰ ਜਿਹੜੀ ਆਸ ਤੱਕ ਤੋਂ ਉੱਤੇ ਵੀ ਸੀਐਮ ਸਾਹਿਬ 1 ਕਰੋੜ ਰੁਪਇਆ ਜਿਹੜਾ ਉਹ ਮਦਦ ਕਰਦੇ ਆ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਵਾਦ ਦੀ ਵੀ ਮਤ ਜਿਹੜੀ ਉਹ ਕਰਨਗੇ ਹੋਰ ਵੀ ਜੋ ਪਰਵਾਦ ਨੂੰ ਬਤ ਦੀ ਲੋੜ ਹੋਊਗੀ ਦੇਖੋ ਤਾਂ ਛੀਦ ਹੋ ਗਿਆ ਪਰ ਸਾਡਾ ਹਮ ਫਦ ਬਣਦਾ ਸਾਹ ਹੁੰਦਾ ਕਿ ਆਪਾਂ ਛੀਦਾਂ ਦੇ ਪਰਵਾਦਾਂ ਦਾ ਪਿੱਛੋਂ ਮਾਨਤਾ ਕਰੀਏ ਉਹਨਾਂ ਦੀ ਮਦਦ ਕਰੀਏ ਉਹਨਾਂ ਦੇ ਬੱਚੇ ਉਹਨਾਂ ਦੇ ਭੈਣ ਭਰਾਵਾਂ ਦੀ ਐਜੂਕੇਸ਼ਨ ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ ਸਾਡੀ ਅਵਾਸ ਸਿੱਖ ਬਣਾਦੀ ਆ ਮਿਹਨਤ ਹੁਣੇ ਜਦੋਂ ਉਹਦੇ ਡੈਡੀ ਦੱਸ ਰਿਆ ਸੀਗਾ ਕਿ ਜਦੋਂ ਪੜਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ ਆਲੂ ਵੀ ਫੜਦਾ ਵਰਦੀ ਲਾ ਕੇ ਉਸੇ ਲਈ ਕੰਮ ਵੀ ਕਰਦਾ ਸੀ 12 ਜਮਾਤ ਤੱਕ ਪੜ ਕੇ ਦਸਾਂ ਨੋਹਾਂ ਦੀ ਕਿਰਤ ਕਰਕੇ ਇੱਥੇ ਸਾਰੇ ਬੱਚੇ ਵਿਚਾਰੇ ਕਰਦੇ ਇਸ ਏਰੀਆ ਦੇ ਵਿੱਚ ਨਾਲ ਪੜਦੇ ਆ ਨਾਲ ਆਪਣੇ ਮਾਪਿਆਂ ਦੇ ਨਾਲ ਆਪਣੇ ਮਾਂ ਦੇ ਨਾਲ ਸਾਡੀਆਂ ਧੀਆਂ ਵੀ ਇੱਥੇ ਕੰਮ ਕਰਦੀਆਂ ਸਾਡੀਆਂ ਭੈਣਾਂ ਵੀ ਕੰਮ ਕਰਦੀਆਂ ਇਹ ਤਾਂ ਨਾ ਮਾ ਦਿੱਕਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਲਈ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ ਉਹਦੇ ਅਸੀਂ ਅਸੀਂ ਇਹਨਾਂ ਦੇ ਨਾਲ ਆ ਬਿਲਕੁਲ ਸਰਕਾਰ ਹੱਥ ਇਹਨਾਂ ਦੀ ਮਦਦ ਕਰੂ ਮੈਂ ਬਸ ਅਫਸੋਸ ਕਰਨ ਆਇਆ ਸੀਗਾ ਬਹੁਤ ਪਰਵਾਦ ਨੂੰ ਵਿਸ਼ਵਾਸ ਦਿਉਣ ਆਇਆ ਸੀਗਾ ਸੀਐਮ ਸਾਹਿਬ ਨੇ ਡਿਊਟੀ ਲਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲ ਆਇਆ ਸੀਗਾ ਉਹ ਮੈਂ ਮੈਂ ਬਹੁਤ ਮਤਲਬ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ ਬੜੇ ਤਗੜੇ ਬੰਦੇ ਬਹੁਤ ਹੌਸਲੇ ਨਾਲ ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸੀਧਾ ਗਿਆ ਮਾਤਾ ਨੂੰ ਮਿਲੇ ਸਾਡੀ ਭੈਣ ਹੈ ਉਹ ਮਤਲਬ ਇਹ ਆ ਕਿ ਠੀਕ ਹੈ ਪੁੱਤ ਤੇ ਜਾਣਾ ਨਹੀਂ ਚਾਹੀਦਾ 23 ਸਾਲ ਦਾ ਗੱਭਰੂ ਵਜੇ 4 ਸਾਲ ਸ਼ਾਇਦ ਪਹਿਲਾਂ ਉਹ ਵਰਤੀ ਹੋਇਆ ਸੀਗਾ ਜਾਣਾ ਨਹੀਂ ਚਾਹੀਦਾ ਪਰ ਚਲੋ ਜਿੰਨੀ ਲਿਖੀ ਆ ਪ੍ਰਮਾਤਮਾ ਦੀ ਮਰਨਾ ਜੰਮਣਾ ਮਾੜਾ ਸੱਚੇ ਪਾਤਸ਼ਾਹ ਦੇ ਹੱਥ 'ਚ ਬਸ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਣ ਦੇ ਨਾਲ ਉੱਚਾ ਹੋਊਗਾ ਪਿੰਡ ਦਾ ਉੱਚਾ ਹੋਊਗਾ ਕਿ ਇਹਨਾਂ ਦਾ ਬੱਚੇ ਨੇ ਮਤਲਬ ਜਿਹੜਾ ਦੇਸ਼ ਲਈ ਬੰਦਾ ਜਿਹੜੀ ਸ਼ਹਾਦਤ ਦਿੱਤੀ ਆ બસ ਅਫਸੋਸ ਹੀ ਕਰਨਾ ਹੈ ਦੁੱਖ ਦੁੱਖ ਸੰਜਿਆ ਕਰਨਾ ਹੈ ਸੀ 30 ਸਾਲ ਦਾ ਇਹਨੇ ਵਿਚਰੇ ਬਹੁਤ ਮਿਹਨਤ ਕੀਤੀ ਆ ਜਨਾਲਾ ਸਰੂਰ ਜਿਹੜਾ ਭਰਤੀ ਆ ਸੀ ਆਇਓ ਛਮਸ਼ੇਰ ਸਿੰਘ ਇਹੋ ਜਰਾ ਕਿੰਨੀ ਸਮਾਂ ਕਿੰਨਾ ਹੋ ਗਿਆ ਪਰ ਸਰ ਮੈਂ ਨਪੜਿਆ ਮੈਨੂੰ ਕੋਈ ਪਤਾ ਨਹੀਂ ਚਾਹੋਂ ਕਿ ਸਾਲਾਂ ਦਾ ਟਾਈਮ ਹੋਇਆ ਸਾਢੇ 4 ਸਾਲ ਦਾ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਫੋਨ ਦੇ ਬਾਰੇ ਉਹਦੇ ਬਾਰੇ ਸਰ ਇੱਕ ਦਿਨ ਬਿਲੋਂ ਫੋਨ ਆਇਆ ਹੈ ਤੇ ਇਹ ਗੱਲਬਾਤ ਕੀਤੀ ਆ ਵਧੀਆ ਸੁਣੀ ਤੇ ਦੂਜੇ ਦਿਨ ਤਾਂ ਇਹ ਡੀਕ ਚ ਬਿਠੇ ਰਹੇ ਆ 5 ਸਾਲ 5:00 ਵਜੇ ਤੋਂ ਤੁਹਾਡੇ ਫੋਨ ਨਹੀਂ বাজਿਆ ਫੋਨ ਨਹੀਂ ਆਇਆ 7:00 ਸਵਾ 7:00 ਵਜੇ ਤੱਕ ਬਹੁਤ ਧਿਆਨ ਰੱਖਦੇ ਰਹੇ ਫੋਨ ਆਉਣਾ ਤੇ ਇਹ ਪਹਿਲੀ ਬੁਰਕੀ ਤੋੜੀ ਮੂੰਹ 'ਚ ਪਾਈ ਤੇ ਮੁਰਕੇ ਉਸਨੇ ਫੋਨ ਨੂੰ ਮਲਾਜਮਾ ਲਾਇਆ ਫੌਜੀਆ ਦੂਜਾ ਲਾਇਆ ਉਹਨੇ ਨਹੀਂ ਲਾਇਆ ਉਹ ਮੁਰਕੇ ਡਰਸ ਪੁੱਛਣ ਲੱਪਾਇਆ ਪਿੱਤਾ ਦਾ ਕਿੱਥੇ ਪਿੰਡ ਆ ਕਿਹੜੇ ਬੰਨੇ ਫਿਰ ਮੈਂ ਕਿਹਾ ਤੁਹਾਡਾ ਫਦੇਪੁਰ ਚੋਂ ਕੀ ਪਿੰਡ ਹੈ ਤੁਹਾਡਾ ਲਾਗੇ ਬਿਲਕੁਲ ਲਾਗੇ ਫਦੇਪੁਰ ਚੋਂ ਕੀ ਹੈ ਤੇ ਉਹ ਪੁੱਛਦੇ ਵੀ ਅਈ ਨਾਲੇ ਰਾ ਆਈਏ ਕਿ ਅਸੀਂ ਇਧਰ ਦੀ ਕੋਰ ਕਰੋੜੇ ਮੈਂ ਆਰਾਮ ਤਿਸ ਜਗ੍ਹਾ ਮੈਂ ਨੋ ਵਧੀਆ ਸੌਖਾ ਹੋ ਗਏ ਐ ਪਹਿਲਾਂ ਮੈਂ ਪੁੱਛਣਾ ਵੀ ਤੀਂ ਮੈਨੂੰ ਫੋਨ ਕਿਉਂ ਕਰਦੇ ਜੀ ਇੰਨਾ ਚਿਰ ਹੋ ਗਿਆ ਵੀ ਤੂੰ ਫੋਨ ਨਹੀਂ ਕੀਤਾ ਤੇ ਮੈਂ ਇੱਕ ਭਰਾ ਆ ਗਿਆ ਥੋੜਾ ਜਾਂ ਮੈਂ ਕਿਹਾ ਵੀ ਨਾ ਇਨਾ ਚਾਰ ਸਾਲ ਹੋ ਗਏ ਨਹੀਂ ਫੋਨ ਕੀਤਾ ਅੱਜ ਕਿਉਂ ਕਰਦਾ ਮੈਂ ਇੱਕ ਭਰਾ ਗਿਆ ਪੂਰਾ ਕਬਰ ਆ ਗਿਆ ਉਹਨਾਂ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤ ਆਉਂਦੇ ਆਉਣਾ ਤੁਹਾਨੂੰ ਮਿਲਣਾ ਮੈਂ ਚਲੋ ਹੋ ਸਕਦਾ ਮੈਂ ਜੀਆਂ ਦਾ ਪੂਰਾ ਹੌਸਲਾ ਬਤਾਇਆ ਮੈਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤ ਹੁੰਦੇ ਆ ਉਹ ਆ ਕੇ ਮਿਲੇਗਾ ਤੇ ਜਦੋਂ ਵਾਵਾ 11 12 ਵਜੇ ਫੇਰ ਤੁਹਾਡੇ ਕੋ ਪਹੁੰਚਿਆ ਤੇ ਪਰ ਘੰਟੇ ਕਿ ਪਤਾ ਮੈਨੂੰ ਇਕੱਲੇ ਨਾਲ ਗੱਲ ਕਰਤੀ ਵੀ ਦਾ ਲਾ ਫੋਜੀ ਜਵਾਨੇ ਚਮਸ਼ੇਰ ਸਿੰਘ ਤੀ ਉਹਦੇ ਕੀ ਲੱਗਦਾ ਮੈਂ ਕਿ ਮੈਂ ਉਹਦਾ ਡੈਡੀ ਲੱਗਦਾ ਕਹਿੰਦਾ ਵੀ ਮੈਨੂੰ ਨੇ ਦੱਸਿਆ ਬਾਅਦ ਚ ਵੀ ਉਹ ਸ਼ਹੀਦ ਹੋ ਗਿਆ ਤੇ ਮੈਂ ਉਹ ਦਿਨ ਤੇ ਮੈਂ ਘਰ ਗੱਲ ਨਹੀਂ ਕੀਤੀ ਅੱਜ ਸਵੇਰੇ 6 ਵਜੇ ਮੈਂ ਘਰ ਦੱਸਿਆ ਤੁਹਾਨੂੰ ਪਤਾ ਹੀ ਫਿਰ ਕੋ ਜੋ ਨਹੀਂ ਸੰਭਾਲੇ ਜਾਂਦੇ ਜੀ ਫਿਰ ਬਹੁਤ ਜ਼ਿਆਦਾ ਰੋਏ ਕਰ ਲਾਏ ਤੇ ਫਿਰ ਮੈਂ ਬਹੁਤ ਵੱਡਾ ਹੋਣ ਲੱਗ ਕੇ ਮੈਂ ਵੀ ਆਸੇ ਪਾਸੇ ਰੋਲਿੰਦੇ ਰਹਿੰਨਾਂ ਨੂੰ ਦੱਸਿਆ ਨਹੀਂ ਮੈਂ ਦੋ ਤਿੰਨ ਦਿਨ ਪਿਆ ਗੱਲੋਗੇ ਲੜਕਾ ਵਿਆਹ ਸੀ ਤੁਹਾਡਾ ਨਹੀਂ ਜੀ ਵਿਆਹ ਨਹੀਂ ਸੀ ਕਿੰਨਾ ਕਮਾਨ ਹੈ ਆਪਣੇ ਪੁੱਤ ਤੇ ਦੇਸ਼ਵਾਨੀ ਜਿਹੜਾ ਸੀ ਦੇਸ਼ਵਾਦ ਤੇ ਉਹ ਤੇ ਬਹੁਤ ਵੱਡਾ ਮੈਨੂੰ ਉਹ ਤੇ ਮਾਣ ਹੈ ਜੇ ਮਾਣ ਹੈ ਉਹ ਤੇ ਮੈਂ ਵੀ ਨਹੀਂ ਕੋਈ ਗੱਲ ਕੀਤੀ ਮੈਂ ਵੀ ਚੁੱਪ ਚੋਪੀ ਕੀ ਤਰ੍ਹਾਂ ਦੋ ਤਿੰਨ ਦਿਨ ਆ ਤੇ ਮੈਂ ਵੀ ਨਹੀਂ ਦੱਸਣਾ ਘਰ ਕਿ ਜਿੰਦਾਂ ਘਰ ਪਹੁੰਚਣਾ ਹੁੰਦਾ ਆਪਣੇ ਜੀ ਰਿੰਦੇ ਵੀ ਜਿਹੜੇ ਜਿਹੜੇ ਇੱਥੇ